ਅੱਜ ਦੀ ਡੇਟ 'ਚ ਹਰ ਇੱਕ ਬੰਦਾ ਜਿਹਦੇ ਕੋਲੇ ਫੋਨ ਹੈ, ਉਹ ਪੱਤਰਕਾਰ ਹੈ। ਉਹ ਵੀਡੀਓ ਬਣਾ ਕੇ ਆਪਦੀ ਗੱਲ ਜਿੱਥੋਂ ਵੀ ਤੱਕ ਚਾਹੁੰਦਾ ਉੱਥੇ ਪਹੁੰਚਾ ਸਕਦਾ ਕਿ ਨਹੀਂ ਪਹੁੰਚਾ ਸਕਦਾ?
ਬਿਲਕੁਲ।
ਤੇ ਫਿਰ ਕਿਉਂ ਨਹੀਂ ਪਹੁੰਚਾਉਂਦਾ?
ਤੁਸੀਂ ਕਹਿੰਦੇ ਮੁੱਦਾ ਨਹੀਂ, ਸੈਂਟੀਮੈਂਟ। ਜੇ ਮੁੱਦਾ ਨਹੀਂ ਤਾਂ ਫਿਰ ਵੀਡੀਓ ਵੀ ਪਾਉਣ ਦੀ ਲੋੜ ਨਹੀਂ ਸੀ। ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਲੋਕਾਂ ਨੂੰ ਦੱਸਿਆ ਵੀ ਇਹ ਇੱਕ ਮੁੱਦਾ ਹੈ, ਇਹਦੇ ਵੱਲ ਆਕਰਸ਼ਣ ਹੋਵੋ।
ਮਾਫ ਕਰਨਾ, ਤੁਸੀਂ ਮੈਨੂੰ ਕਿਹਾ ਵੀ ਤੁਸੀਂ ਇਸ ਵੀਡੀਓ ਤੇ ਜਿਹੜਾ ਹੈਗਾ ਤੁਸੀਂ ਵੀ ਇਸ ਤੇ ਬੜਾ ਜ਼ੋਰ ਲਾਇਆ ਤਾਂ ਜੋ ਉੱਥੇ ਹਾਲਾਤ ਸੁਧਰਨ।
ਵੀਡੀਓ ਪਾਈ, ਬਿਲਕੁਲ।
ਮਾਫ ਕਰਨਾ, ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਕੀ ਤੁਸੀਂ ਉਹ ਸ਼ਿਕਾਇਤ ਲਿਖਤੀ ਰੂਪ ਚ ਦਿੱਤੀ?
ਪੱਤਰਕਾਰ ਦਾ ਕੰਮ ਨਹੀਂ ਨਾ ਹੁੰਦਾ ਸੱਚਾ ਸਾਹਿਬ ਸ਼ਿਕਾਇਤਾਂ ਲਿਖ ਕੇ ਦੇਣ ਦਾ। ਪੱਤਰਕਾਰ ਦਾ ਕੰਮ ਖਬਰ ਲਾਉਣਾ।
ਤੁਸੀਂ ਤੁਹਾਡਾ ਕੰਮ ਨਹੀਂ ਖਬਰ, ਜਦੋਂ ਤੁਸੀਂ ਖਬਰ ਲਾਈ, ਤੁਹਾਡੇ ਕੋਲੇ ਕੋਈ ਬੰਦਾ ਉੱਠ ਕੇ ਆਇਆ ਵੀ ਮੈਂ ਦਰਖਾਸਤ ਦਿੰਦਾ ਜੀ, ਲਿਖ ਕੇ ਦਿੰਦਾ, ਇਹ ਗਲਤ ਹੋ ਰਿਹਾ?
ਅਸੀਂ ਖਬਰ ਲਾਤੀ।
ਤੁਹਾਡੇ ਕੋਲੇ ਕੋਈ ਬੰਦਾ ਆਇਆ?
ਕੋਈ ਨਹੀਂ ਆਇਆ।
ਇਹ ਆਪਾਂ ਨੂੰ ਉੱਠਣਾ ਪਊਗਾ।
ਵੀਹ 'ਚ ਗੱਲ ਕੀਤੀ ਸੀ ਸ਼ੂਗਰ ਮਿਲ ਚਾਲੂ ਕਰਨ ਦੀ, ਹੋ ਹੋ ਰਹੀ ਹੈ ਕਿਤੇ ਗੱਲਬਾਤ ਕੋਈ ਕਿ ਪੱਟਿਆ ਗਿਆ ਸਮਾਨ ਬਸ ਹੁਣ ਨਹੀਂ ਚੱਲਦਾ?
ਹਾਂ, ਦੇਖੋ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਮੈਨੂੰ ਲੱਗਦਾ ਹੈ ਸਰਕਾਰ ਨੇ ਪੱਟ ਕੇ ਸਾਰਾ ਸਮਾਨ ਭੇਜ ਚੁੱਕੀ ਹੈ ਤੇ ਹਾਊਸ ਫੈਡ ਨੂੰ ਸਰਕਾਰ ਇਹ ਟਰਾਂਸਫਰ ਕਰ ਚੁੱਕੀ ਹੈ। ਦੇਖੋ, ਮੈਂ ਮੀਡੀਆ ਤੇ ਬੈਠਾ, ਕੋਈ ਉਹੋ ਜਿਹੀ ਗੱਲ ਨਹੀਂ ਕਰਾਂਗਾ।
ਬਿਲਕੁਲ।
ਮੈਨੂੰ ਨਹੀਂ ਲੱਗਦਾ ਕੋਈ ਵੀ ਉਹੋ ਜਿਹੀ ਗੱਲ।
ਕਰਪਸ਼ਨ ਤੇ ਸਰਕਾਰ ਬਹੁਤ ਸਖਤ ਹੋਈ।
ਬਿਲਕੁਲ ਠੀਕ ਹੈ।
ਪਿਛਲੇ ਦਿਨੀ ਇੱਕ ਪਟਵਾਰੀ ਫੜਿਆ, ਤਹਿਸੀਲਦਾਰ ਵੀ ਫੜਿਆ ਇੱਕ, ਜਾਂ ਹੋਰ ਤਮਾਮ ਵਿਜੀਲੈਂਸ ਨੇ ਫੜੇ, ਪਰ ਧਰਨਾ ਦੇ ਰਹੇ ਆ ਉਹਨਾਂ ਨੂੰ ਬਚਾਉਣ ਲਈ।
ਹਾਂ,
ਚੰਗੀ ਗੱਲ ਲੱਗਦੀ ਹੈ?
ਬਹੁਤ ਮਾੜੀ ਗੱਲ ਹੈ ਇਹ ਵੀਰੇ। ਧਰਨਾ ਕਿਉਂ ਦਿੰਦੇ ਆ, ਤੁਸੀਂ ਦੱਸ ਸਕਦੇ ਹੋ? ਇਹ ਧਰਨਾ ਜਿੰਨੇ ਜਾਣੇ ਦਿੰਦੇ ਆ, ਇਹ ਆਪ ਦੀ ਖਲ ਬਚਾਉਣ ਵਾਸਤੇ ਦਿੰਦੇ ਆ, ਤਾਂ ਕਿ ਇਹਨਾਂ ਨੂੰ ਪਤਾ ਵੀ ਅੱਜ ਬਹਿਣਾ ਸੌਖਾ ਹੈ, ਕੱਲ ਨੂੰ ਫੜੇ ਜਾਣਾ ਔਖਾ ਹੈ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਨੂੰ ਪਰਸੋਂ ਇੱਕ ਕਿਸੇ ਪਿੰਡ ਮੈਂ ਬੈਠਾ ਤੇ ਮੈਨੂੰ ਉਹਨਾਂ ਨੇ ਗੱਲ ਕਰ ਲਈ ਵੀ ਬਾਈ ਜੀ ਵੀ ਐਂ ਕਰਕੇ ਰੈਵਨਿਊ ਦਾ ਕੀ ਹੱਲ ਹੋਊਗਾ? ਮੈਂ ਕਿਹਾ ਵੀਰੇ, ਰੈਵਨਿਊ ਦਾ ਜਿੰਨੀ ਦੇਰ ਤੱਕ ਤੂੰ ਤੇ ਮੈਂ ਇਕੱਠੇ ਹੋ ਕੇ ਹੱਲ ਨਹੀਂ ਕਰਦੇ, ਉਨੀ ਦੇਰ ਹੱਲ ਨਹੀਂ ਹੋਣਾ।
ਬਿਲਕੁਲ।
ਤੂੰ ਕਹਿ ਉੱਥੇ ਜਾ ਕੇ ਵੀ ਮੇਰੀ ਰਜਿਸਟਰੀ ਲੱਖ ਰੁਪਏ ਦੀ ਬਣਦੀ ਹੈ, ਲੱਖ ਰੁਪਏ ਦੀ ਕਰੋ। ਮੈਂ ਕਿਹਾ ਤੂੰ ਜਾਣਾ, ਤੂੰ ਵੀ ਉੱਥੇ ਕਹਿੰਦਾ ਵੀ ਲੱਖ ਰੁਪਏ ਦੀ ਰਜਿਸਟਰੀ ਦਸ ਹਜ਼ਾਰ ਦੀ ਕਰੋ, ਸਰਕਾਰ ਨੂੰ ਚੂਨਾ ਲਾਓ। ਫੇਰ ਤੂੰ ਆਪ ਕਹਿੰਦਾ ਵੀ ਇੰਨੇ ਪੈਸੇ ਮੈਂ ਦੇਣ ਨੂੰ ਤਿਆਰ ਐ। ਤੂੰ ਕਹਿ ਹੱਥ ਖੜਾ ਕਰਕੇ ਵੀ ਮੈਂ ਨਹੀਂ ਕੋਈ ਪੈਸਾ ਦੇਣਾ, ਤੁਸੀਂ ਮੇਰੀ ਰਜਿਸਟਰੀ ਰੋਕੋ। ਜੇ ਉਹ ਰਜਿਸਟਰੀ ਰੋਕ ਜਾਣ ਤੇ ਮੈਂ ਨੀਵੇਂ ਥਾਂ ਬਹਿ ਜਾਊਂਗਾ।
ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਸੀਂ ਦੇਖ ਰਹੇ ਹੋ F News Punjab ਤੇ ਮੈਂ ਤੁਹਾਡਾ ਆਪਣਾ ਜਗਦੀਸ਼ ਬਾਂਬਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਪੰਜਾਬ ਦੀ ਸਿਆਸਤ ਦੇ ਵਿੱਚ ਵੀ ਲਗਾਤਾਰ ਆਏ ਦਿਨ ਭੁਚਾਲ ਆ ਰਿਹਾ ਤੇ ਜੇ ਗੱਲ ਕਰ ਲਈਏ ਫਰੀਦਕੋਟ ਦੀ ਸਿਆਸਤ ਦੀ, ਤਾਂ ਫਰੀਦਕੋਟ ਦੀ ਸਿਆਸਤ ਦੇ ਵਿੱਚ ਵੀ ਪਿਛਲੇ ਕਾਫੀ ਦਿਨਾਂ ਤੋਂ ਇੱਕ ਮੁੱਦਾ ਭਖਿਆ ਹੋਇਆ ਵੀ ਵਿਕਾਸ ਦੇ ਨਾਮ ਦੇ ਉੱਪਰ ਸਿਰਫ ਤੇ ਸਿਰਫ ਬੋਰਡ ਲਾਏ ਜਾ ਰਹੇ ਆ, ਪੈਸਾ ਕੁਛ ਨਹੀਂ ਆਇਆ।
ਜੇ ਗੱਲ ਕਰ ਲਈਏ ਦੂਜੇ ਪਾਸੇ faridkot ਦੀ ਸਰਕਾਰੀ ਗਊਸ਼ਾਲਾ ਦੀ, ਤਾਂ ਉਹਨਾਂ ਦਾ ਮੁੱਦਾ ਵੀ ਬੜਾ ਭਖਿਆ ਸੀ ਵੀ ਅਵਾਰਾ ਪਸ਼ੂਆਂ ਦੀ ਸਾਂਭ ਸੰਭਾਲ ਨਹੀਂ ਹੋ ਰਹੀ, ਕੀੜੇ ਪੈ ਰਹੇ ਆ। ਸਰਕਾਰੀ ਗਊਸ਼ਾਲਾ ਗੋਲੇ ਦੀ ਗੱਲ ਹੋ ਰਹੀ ਸੀ, ਉਹਨਾਂ ਦਾ ਮੁੱਦਾ ਚੱਕਿਆ faridkot ਤੋਂ ਅਰਸ਼ ਸੱਚਰ ਵੱਲੋਂ, ਜੋ ਸਮਾਜ ਸੇਵਾ ਦੇ ਖੇਤਰ ਦੇ ਨਾਲ ਨਾਲ ਹੁਣੇ-ਹੁਣੇ ਆਮ ਆਦਮੀ ਪਾਰਟੀ ਜੁਆਇਨ ਕਰਕੇ ਆਏ ਆ। ਉਹਨਾਂ ਨਾਲ ਗੱਲਬਾਤ ਕਰਾਂਗੇ ਆਪਾਂ। ਸੱਚਰ ਸਾਹਿਬ, ਪਹਿਲਾਂ ਤਾਂ ਟਾਈਮ ਦੇਣ ਲਈ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ ਬਾਂਬਾ ਸਾਹਿਬ, thank you. ਸਤਿ ਸ਼੍ਰੀ ਅਕਾਲ।
ਉਹ ਠੀਕ ਹੋ ਸਿਹਤਾਂ?
ਬਹੁਤ ਵਧੀਆ, ਪਰਮਾਤਮਾ ਦੀ ਬੜੀ ਮਿਹਰ ਹੈ।
ਤਾਂ ਬੜਾ ਵਧੀਆ ਮੁੱਦਾ ਚੁੱਕਿਆ ਤੁਸੀਂ ਸਰਕਾਰੀ ਗਊਸ਼ਾਲਾ ਦਾ, ਕਿਤੇ faridkot ਤੱਕ ਨਾ ਰਹਿ ਜੇ ਇਹ ਮੁੱਦਾ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਹੀ ਜਿੰਨੀਆਂ ਸਰਕਾਰੀ ਗਊਸ਼ਾਲਾ ਹੈ ਉਹਨਾਂ ਦੀਆਂ ਰੋਜ਼ ਵੀਡੀਓ ਵਾਇਰਲ ਹੁੰਦੀਆਂ, ਕੀੜੇ ਪਏ ਹੋਏ ਆ, ਲਹੂ ਨਿਕਲ ਰਿਹਾ, ਬਲੱਡ, ਬਹੁਤ ਬੁਰੇ ਹਾਲਾਤ ਹੈ। ਤੁਸੀਂ ਇਹ ਮੁੱਦਾ ਚੁੱਕਿਆ, ਹੋ ਸਕਦਾ ਸਿਰੇ ਲੱਗ ਜੇ। ਅਪਡੇਟ ਕੀ ਹੈ ਇਸ ਮੁੱਦੇ ਤੇ?
ਅ ਬਾਂਬਾ ਸਾਹਿਬ ਐਂ ਹੈ, ਪਹਿਲੀ ਗੱਲ ਤਾਂ ਮੈਂ ਇਸ ਗੱਲ ਨੂੰ ਮੁੱਦਾ ਨਹੀਂ ਕਹੂੰਗਾ, ਇਹਨੂੰ ਸੈਂਟੀਮੈਂਟਸ ਕਹੂੰਗਾ, ਜੋ ਕਿ ਬਤੌਰ ਇਨਸਾਨ ਤੇ ਇਨਸਾਨੀਅਤ ਜਦੋਂ ਆਪਾਂ ਕੋਈ ਚੀਜ਼ ਇਹੋ ਜਿਹੀ ਦੇਖਦੇ ਆਂ ਤੇ ਮੇਰੇ ਹਿਸਾਬ ਨਾਲ ਜੇ ਆਪਾਂ ਦੇਖ ਕੇ ਆਪਦੀਆਂ ਅੱਖਾਂ ਪਾਸੇ ਕਰ ਲੈਂਦੇ ਆ ਨਾ, ਉਨੇ ਹੀ ਕਸੂਰਵਾਰ ਅਸੀਂ ਵੀ ਬਣਦੇ।
ਹੂੰ
ਮੈਨੂੰ ਇਹ ਲੱਗਦਾ ਹੈ ਵੀ ਜਿੱਥੇ ਜਿੱਥੇ ਵੀ ਇਹੋ ਜਿਹਾ ਕੋਈ ਕੰਮ ਹੁੰਦਾ ਹੈ, ਹਰ ਕਿਸੇ ਨੂੰ ਉੱਥੇ ਆਵਾਜ਼ ਚੱਕਣੀ ਚਾਹੀਦੀ ਹੈ।
ਹੂੰ ਹੂੰ
ਮੈਂ ਵੀ ਕੋਈ ਨਵਾਂ ਕੰਮ ਨਹੀਂ ਕੀਤਾ, ਮੈਂ ਐਫਰਟਸ ਕਰਕੇ ਦਰਖਾਸਤ ਲਿਖ ਕੇ ਪ੍ਰੋਪਰ ਐਪਲੀਕੇਸ਼ਨ ਲਿਖ ਕੇ ਸੀਐਮ ਹਾਊਸ ਗਿਆ, ਉੱਥੇ ਸੀਐਮ ਸਾਹਿਬ ਦੀ ਟੀਮ ਦੇ ਧਿਆਨ ਚ ਲਿਆਂਦਾ ਵੀ ਕੀ ਮਸਲਾ ਹੈ,
ਹੂੰ ਹੂੰ
ਲਿਆ ਕੇ ਉਹਨਾਂ ਤੋਂ ਸੀਨੀਅਰ ਅਧਿਕਾਰੀਆਂ ਨੂੰ ਮਾਰਕ ਕਰਾ ਕੇ ਤਾਂ ਜੋ ਇਹ ਬੇਜ਼ੁਬਾਨਾਂ ਨਾਲ ਜੋ ਜ਼ੁਲਮ ਹੋ ਰਿਹਾ ਹੈ ਉਹ ਰੋਕਿਆ ਜਾ ਸਕੇ।
ਹੂੰ
ਇਹ ਹਰ ਇੱਕ ਬੰਦਾ ਕਰ ਸਕਦਾ, ਇਹ ਇਕੱਲਾ ਮੈਂ ਨਹੀਂ।
ਹੂੰ
ਜਿਹੜਾ ਬੰਦਾ ਕਹਿੰਦਾ ਜੀ ਮੇਰੀ ਉੱਥੋਂ ਤੱਕ ਪਹੁੰਚ ਨਹੀਂ, ਤੁਹਾਡੇ ਮੈਂ ਸਮਝਦਾ ਜੀ ਵੀ ਤੁਸੀਂ ਸਾਡੇ faridkot ਦੇ ਬੜੇ ਸੀਨੀਅਰ ਪੱਤਰਕਾਰ ਹੋ।
ਹੂੰ
ਅੱਜ ਦੀ ਡੇਟ 'ਚ ਹਰ ਇੱਕ ਬੰਦਾ ਜਿਹਨੇ ਕੋਲੇ ਫੋਨ ਹੈ ਉਹ ਪੱਤਰਕਾਰ ਹੈ। ਉਹ ਵੀਡੀਓ ਬਣਾ ਕੇ ਆਪਦੀ ਗੱਲ ਜਿੱਥੋਂ ਵੀ ਤੱਕ ਚਾਹੁੰਦਾ ਉੱਥੇ ਪਹੁੰਚਾ ਸਕਦਾ ਕਿ ਨਹੀਂ ਪਹੁੰਚਾ ਸਕਦਾ?
ਬਿਲਕੁਲ।
ਤੇ ਫਿਰ ਕਿਉਂ ਨਹੀਂ ਪਹੁੰਚਾਉਂਦੇ? ਹਰ ਇੱਕ ਬੰਦੇ ਨੂੰ ਆਵਾਜ਼ ਚੱਕਣੀ ਪੈਣੀ ਹੈ। ਜੇ ਆਪਾਂ ਇਸ ਗੱਲ ਦਾ ਹੱਲ ਚਾਹੁੰਦੇ ਆ ਤਾਂ ਆਪਾਂ ਨੂੰ ਆਵਾਜ਼ ਚੱਕਣੀ ਪੈਣੀ ਹੈ। ਇਹ ਨਹੀਂ ਹੈਗਾ ਵੀ ਮੈਂ ਜਿੱਥੇ ਜਿਹੜੀ ਚੀਜ਼ ਗਲਤ ਹੁੰਦੀ ਦੇਖ ਲਾਂ ਉੱਥੋਂ ਅੱਖਾਂ ਪਾਸੇ ਕਰ ਲਾਂ, ਸ਼ਾਮ ਨੂੰ ਆ ਕੇ ਦਸ ਬੰਦਿਆਂ ਦੇ ਵਿੱਚ ਪ੍ਰਚਾਰ ਕਰਾਂ ਵੀ ਉੱਥੇ ਮਾੜਾ ਹੋ ਰਿਹਾ, ਨਾਲ ਦੀ ਨਾਲ ਮੈਨੂੰ ਉਹਦੇ ਤੇ ਐਕਸ਼ਨ ਵੀ ਲੈਣਾ ਚਾਹੀਦਾ। ਤੁਸੀਂ ਕੀ ਕਹਿੰਦੇ ਹੋ ਇਸ ਗੱਲ ਤੇ?
ਨਹੀਂ, ਠੀਕ ਹੈ ਤੁਹਾਡੀ ਗੱਲ, ਪਰ ਅਸੀਂ ਨਾ ਇਹ ਮੁੱਦਾ ਚੁੱਕਿਆ ਸੀ ਗਊਸ਼ਾਲਾ ਦਾ, ਬੜੀ ਵਾਰੀ ਖਬਰਾਂ ਵੀ ਲੱਗੀਆਂ। ਮੈਂ ਇਕੱਲਾ ਨਹੀਂ, faridkot ਦੇ ਬਹੁਤ ਪੱਤਰਕਾਰ ਹੈ ਜਿਨ੍ਹਾਂ ਨੇ ਬੜੇ ਗਰਮਜੋਸ਼ੀ ਨਾਲ ਇਹ ਮੁੱਦਾ ਚੁੱਕਿਆ ਵੀ ਉੱਥੇ ਬਹੁਤ ਬੁਰੇ ਹਾਲਾਤ ਹੈ। ਪ੍ਰਧਾਨ ਵੀ ਲਾਏ ਗਏ, ਟੀਮ ਵੀ ਬਦਲੀ ਗਈ, ਸੁਸਾਇਟੀਆਂ ਵੀ ਬਦਲੀਆਂ ਗਈਆਂ, ਪਰ ਹਾਲਾਤ ਨਹੀਂ ਬਦਲੇ ਉੱਥੋਂ ਦੇ। ਹੁਣ ਤੁਸੀਂ ਡੀਸੀ ਸਾਹਿਬ ਤੱਕ ਇਹ ਮੁੱਦਾ ਪਹੁੰਚਾਤਾ ਹੈ। ਤੁਸੀਂ ਕਹਿੰਦੇ ਮੁੱਦਾ ਨਹੀਂ, ਸੈਂਟੀਮੈਂਟਲ ਹੈ।
ਜੇ ਮੁੱਦਾ ਨਹੀਂ ਤਾਂ ਫਿਰ ਵੀਡੀਓ ਹੀ ਪਾਉਣ ਦੀ ਲੋੜ ਨਹੀਂ ਸੀ। ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਲੋਕਾਂ ਨੂੰ ਦੱਸਿਆ ਵੀ ਇਹ ਇੱਕ ਮੁੱਦਾ ਹੈ, ਇਹਦੇ ਵੱਲੀ ਆਕਰਸ਼ਣ ਹੋਵੋ, ਹਨਾ?
ਹਾਂ, ਬਿਲਕੁਲ ਠੀਕ ਹੈ।
ਹੈ ਤਾਂ ਮੁੱਦਾ ਹੀ ਸੀ, ਪਹੁੰਚ ਗਿਆ ਹੁਣ ਉੱਥੋਂ ਤੱਕ, ਅੱਗੇ ਦਾ ਹੱਲ ਕੀ ਹੋ ਸਕਦਾ?
ਮਾਫ ਕਰਨਾ, ਤੁਸੀਂ ਮੈਨੂੰ ਕਿਹਾ ਵੀ ਤੁਸੀਂ ਇਸ ਵੀਡੀਓ ਤੇ ਜਿਹੜਾ ਹੈਗਾ ਤੁਸੀਂ ਵੀ ਇਸ ਤੇ ਬੜਾ ਜ਼ੋਰ ਲਾਇਆ ਤਾਂ ਜੋ ਉੱਥੇ ਹਾਲਾਤ ਸੁਧਰ ਸਕਣ।
ਵੀਡੀਓ ਪਾਈ ਬਿਲਕੁਲ।
ਮਾਫ ਕਰਨਾ, ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਕੀ ਤੁਸੀਂ ਉਹ ਸ਼ਿਕਾਇਤ ਲਿਖਤੀ ਰੂਪ ਚ ਦਿੱਤੀ?
ਹੂੰ ਹੂੰ ਪੱਤਰਕਾਰ ਦਾ ਕੰਮ ਨਹੀਂ ਨਾ ਹੁੰਦਾ ਸੱਚਾ ਸਾਹਿਬ ਸ਼ਿਕਾਇਤਾਂ ਲਿਖ ਕੇ ਦੇਣ ਦਾ। ਪੱਤਰਕਾਰ ਦਾ ਕੰਮ ਖਬਰ ਲਾਉਣਾ, ਅਸੀਂ ਖਬਰ ਲਾਤੀ,
ਤੁਸੀਂ ਤੁਹਾਡਾ ਕੰਮ ਨਹੀਂ ਖਬਰ, ਜਦੋਂ ਤੁਸੀਂ ਖਬਰ ਲਈ ਤੁਹਾਡੇ ਕੋਲੇ ਕੋਈ ਬੰਦਾ ਉੱਠ ਕੇ ਆਇਆ ਵੀ ਮੈਂ ਦਰਖਾਸਤ ਦਿੰਦਾ ਜੀ, ਲਿਖ ਕੇ ਦਿੰਦਾ, ਇਹ ਗਲਤ ਹੋ ਰਿਹਾ, ਤੁਹਾਡੇ ਕੋਲੇ ਕੋਈ ਬੰਦਾ ਆਇਆ?
ਹੂੰ ਕੋਈ ਨਹੀਂ ਆਇਆ।
ਇਹ ਆਪਾਂ ਨੂੰ ਉੱਠਣਾ ਪਊਗਾ।
ਹੂੰ
ਤੁਹਾਡਾ ਕੰਮ ਹੈ ਜਾਗਰੂਕ ਕਰਨਾ, ਸਾਡਾ ਕੰਮ ਹੈ ਉਸ ਤੇ ਅਮਲ ਕਰਨਾ।
ਹੂੰ ਹੂੰ
ਮਿਲਣਾ ਪਊਗਾ ਨਾ ਜੀ, ਸਾਰਿਆਂ ਨੂੰ ਇਕੱਠੇ ਹੋ ਕੇ ਇਹਨਾਂ ਗੱਲਾਂ ਤੇ ਹੱਲ ਕਰਨਾ ਪਊ।
ਹੂੰ ਹੁਣ ਕੀ ਹੱਲ ਕੀ ਹੋ ਰਿਹਾ ਇਸ ਦੇ ਉੱਪਰ?
ਦੇਖੋ, ਮੈਂ ਜਦੋਂ ਇਹ ਇਨਕੁਆਇਰੀ ਬੈਠੀ ਤੇ ਮੈਨੂੰ ਦੋ ਤਿੰਨ ਦਿਨ ਪਹਿਲਾਂ ਇਹ ਪਤਾ ਵੀ ਲੱਗਿਆ ਵੀ ਜਿਹੜੀ ਇਨਕੁਆਇਰੀ ਦੀ ਟੀਮ ਆਈ ਹੈ ਉਹਨਾਂ ਤੇ ਵੀ ਕਿਤੋਂ ਨਾ ਕਿਤੋਂ ਦਬਾਅ ਪਾਇਆ ਜਾ ਰਿਹਾ ਹੈ ਵੀ ਇਹ ਰਿਪੋਰਟ ਇਸ ਤਰੀਕੇ ਦੀ ਬਣਾਓ।
ਹੂੰ ਹੂੰ
ਉਸ ਤੋਂ ਬਾਅਦ ਮੈਂ ਤੁਹਾਡੀ ਗੱਲ ਦਾ ਜਵਾਬ ਦੇਵਾਂਗੇ। ਉਸ ਤੋਂ ਬਾਅਦ ਮੈਂ ਉਹ ਵੀਡੀਓ ਪਾਈ ਤਾਂ ਜੋ ਜਿਹੜੀ ਉਹ ਇੰਸਪੈਕਸ਼ਨ ਕਮੇਟੀ ਹੈ ਉਹ ਕਿਸੇ ਦਬਾਅ ਦੇ ਵਿੱਚ ਕੋਈ ਗਲਤ ਰਿਪੋਰਟ ਨਾ ਬਣਾ ਸਕੇ।
ਹੂੰ ਹੂੰ ਹੂੰ
ਹੁਣ ਉਹ ਜਦੋਂ ਰਿਪੋਰਟ ਆਈ ਹੈ, ਰਿਪੋਰਟ 'ਚ ਸਾਫ਼-ਸਾਫ਼ ਲਿਖਿਆ ਹੈ, ਤੁਹਾਨੂੰ ਮੈਂ ਰਿਪੋਰਟ ਵੀ ਦੇਵਾਂਗਾ, ਰਿਪੋਰਟ 'ਚ ਸਾਫ਼-ਸਾਫ਼ ਲਿਖਿਆ ਹੈ ਵੀ ਗਊਆਂ ਨੂੰ ਚਾਰਾ ਨਹੀਂ ਪਾਇਆ ਜਾ ਰਿਹਾ ਸੀ, ਉਹਨਾਂ ਦੇ ਜ਼ਖਮਾਂ ਤੇ ਕੋਈ ਵੀ ਮੱਲਮ ਪੱਟੀ ਨਹੀਂ ਕੀਤੀ ਜਾ ਰਹੀ ਸੀ।
ਹੂੰ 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 ਹੂੰ
ਠੀਕ ਹੈ, ਉਹਦੇ ਬਿਹਾਫ ਤੇ ਡੀਸੀ ਸਾਹਿਬ faridkot ਨੇ ਐਨੀਮਲਸ ਕਰੂਐਲਿਟੀ ਐਕਟ ਤੇ ਐਕਸ਼ਨ ਲੈਂਦੇ ਹੋਏ ਉੱਥੋਂ ਦੇ ਸਾਰੇ ਮੁਲਾਜ਼ਮਾਂ ਨੂੰ ਤਲਬ ਕਰ ਲਿਆ।
ਹੂੰ
ਮੈਂ ਸਮਝਦਾ ਜਿਹੜਾ ਕਿ ਬਹੁਤ ਸਖਤ ਤੇ ਵਧੀਆ ਇੱਕ ਫੈਸਲਾ ਹੈ, ਇਤਿਹਾਸਿਕ ਫੈਸਲਾ ਹੋਊਗਾ ਜੀ ਇਹ।
ਹੂੰ
ਜੇ ਇਹਨਾਂ ਤੇ ਪੂਰੀ ਪੁਰਜੋਰ ਇਹਨਾਂ ਤੇ ਕਾਰਵਾਈ ਹੋ ਜਾਂਦੀ ਹੈ ਤੇ ਮੈਂ ਸਮਝਦਾ ਪੰਜਾਬ 'ਚ ਇੱਕ ਨਹੀਂ ਬੜੀਆਂ ਗਊਸ਼ਾਲਾ ਦਾ ਸਿਸਟਮ ਹੱਲ ਹੋ ਜਾਊਗਾ।
ਇੱਕ ਵਾਰੀ ਨਹੀਂ ਹੋਇਆ ਜੀ, ਇਹ ਬਹੁਤ ਵਾਰੀ ਹੋ ਗਿਆ। ਗੋਲੇ ਵਾਲੇ ਦੇ ਲੋਕਾਂ ਨੇ ਮਤਲਬ ਪ੍ਰਸ਼ਾਸਨ ਕੋਲੇ ਲਗਾਤਾਰ ਗੁਹਾਰ ਲਾਈ ਵੀ ਹਰ ਰੋਜ਼ ਚਾਰ ਤੋਂ ਪੰਜ ਪਸ਼ੂ ਮਰ ਰਹੇ ਆ, ਤੁਸੀਂ ਦੇਖੋ। ਠੀਕ ਹੈ, ਤੁਹਾਡੀ ਗੱਲ ਸੁਣੀ ਗਈ, ਤੁਸੀਂ ਸਰਕਾਰ ਦੇ ਵਿੱਚ ਬੈਠੇ ਹੋ, ਪਰ ਨਹੀਂ ਹੱਲ ਹੋ ਰਿਹਾ ਸੀ, ਉੱਥੇ ਬਹੁਤ ਬੁਰੇ ਹਾਲਾਤ ਸੀਗੇ।
ਮਾਫ ਕਰਨਾ, ਮੈਂ ਫੇਰ ਉਸੇ ਗੱਲ ਤੇ ਆਉਂਗਾ। ਜਿਹੜੇ ਬੰਦਿਆਂ ਨੇ ਕਿਹਾ, ਪ੍ਰਸ਼ਾਸਨ ਨੂੰ ਪਹੁੰਚ ਕੀਤੀ, ਕੀ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਕਿਤੇ ਦਿੱਤੀ? ਮਾਫ ਕਰਨਾ, ਮੈਂ ਫੇਰ ਉਹੀ ਗੱਲ ਰਿਪੀਟ ਕਰੂੰਗਾ। ਮੈਂ ਹਰ ਇੱਕ ਬੰਦੇ ਨੂੰ ਅਪੀਲ ਕਰੂੰਗਾ, ਬੇਨਤੀ ਕਰੂੰਗਾ, ਤੁਸੀਂ ਜਿਸ ਵੀ ਚੀਜ਼ ਦਾ ਹੱਲ ਚਾਹੁੰਦੇ ਹੋ ਜਿਹੜਾ ਕਿ ਸਮਾਜਿਕ ਮੁੱਦਾ ਹੈ, ਉਹਨੂੰ ਲਿਖ ਕੇ ਦਿਓ। ਤੁਹਾਡੀ ਕੋਈ ਹੋਰ ਗੱਲ ਨਹੀਂ ਸੁਣਦਾ, ਤੁਸੀਂ ਮੇਰੇ ਕੋਲੇ ਆਓ, ਮੈਂ ਲੈ ਕੇ ਜਾਊਂਗਾ ਤੁਹਾਨੂੰ ਉੱਤੋਂ ਤੱਕ ਜੀ।
ਹੂੰ ਹੂੰ ਠੀਕ ਹੈ।
ਮੈਂ ਤਾਂ ਆਪਦਾ ਭਰੋਸਾ ਦੇ ਸਕਦਾ ਨਾ ਜੀ, ਆਪਦੀ ਗਰੰਟੀ ਲੈ ਸਕਦਾ, ਮੈਂ ਕਿਸੇ ਹੋਰ ਦੀ ਗਰੰਟੀ ਤਾਂ ਨਹੀਂ ਨਾ ਲੈ ਸਕਦਾ।
ਹੂੰ
ਪਰ ਨਾਲ ਹੀ ਜੇ ਉਹ ਮੇਰੇ ਕੋਲੇ ਵੀ ਨਹੀਂ ਆਉਂਦੇ, ਲਿਖਤੀ ਰੂਪ 'ਚ ਸ਼ਿਕਾਇਤ ਕਰਦੇ ਆ, ਲਿਖਤੀ ਰੂਪ 'ਚ ਕਿਤੇ ਜਾਂਦੇ, ਜਾਗਰੂਕ ਹੋਣਾ ਪਊਗਾ ਬਈ, ਸਾਨੂੰ ਜਾਗਰੂਕ ਹੋਣਾ ਪਊਗਾ।
ਜੀ ਬਿਲਕੁਲ।
ਜੇ ਅਸੀਂ ਇਹ ਜਿਹੇ ਮੁੱਦਿਆਂ ਨੂੰ ਹੱਲ ਕਰਨਾ ਹੈ, ਸਾਨੂੰ ਜਾਗਰੂਕ ਹੋਣਾ ਪਊਗਾ।
ਹੂੰ ਜਾਗਰੂਕ ਦੀ ਗੱਲ ਕੀਤੀ ਹੈ ਤੁਸੀਂ, faridkot ਦੇ ਵਸਨੀਕ ਵੀ ਹੋ ਤੁਸੀਂ, ਲੰਮਾ ਸਮਾਂ ਇੱਥੇ ਸਮਾਜ ਸੇਵਾ ਵੀ ਕਰ ਲਈ ਹੈ।
ਹਾਂ,
ਹੁਣ ਦੂਜੇ ਪਾਸੇ ਆ ਜਾਈਏ, ਜੇ ਸਿਆਸਤ ਦੇ ਵਿੱਚ ਵੀ ਤੁਸੀਂ ਐਂਟਰੀ ਕਰ ਲਈ, ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ।
ਸਾਬਕਾ ਵਿਧਾਇਕ ਵੱਲੋਂ ਲਗਾਤਾਰ ਇੱਕ ਦੋਸ਼ ਲਾਏ ਜਾਂਦੇ ਆ ਵੀ faridkot 'ਚ ਪਿਛਲੇ ਤਿੰਨ ਸਾਲਾਂ ਤੋਂ ਇੱਕ ਰੁਪਈਆ ਨਹੀਂ ਆਇਆ, ਜਿੰਦੇ ਪ੍ਰਮੁੱਖ ਸਬੂਤ ਵੀ ਮਿਲਦੇ ਆ ਵੀ ਨਗਰ ਕੌਂਸਲ ਦੇ ਪ੍ਰਧਾਨ ਉਹ ਵੀ ਕਹਿੰਦੇ ਆ ਵੀ ਨਗਰ ਕੌਂਸਲ 'ਚ ਵੀ ਕੋਈ ਪੈਸਾ ਨਹੀਂ ਆਇਆ।
ਹੂੰ
ਫਿਰ ਹਜੇ ਤੱਕ ਤਿੰਨ ਸਾਲਾਂ 'ਚ ਜੇ ਕੁਝ ਨਹੀਂ ਆਇਆ ਤੇ ਕਿੱਥੇ ਵਿਕਾਸ ਹੈ ਫਿਰ?
ਦੇਖੋ, ਮੈਂ ਤੁਹਾਡੀ ਇਸ ਗੱਲ ਨਾਲ ਕਿਤੇ ਨਾ ਕਿਤੇ, ਦੇਖੋ ਜਦੋਂ ਆਪਾਂ ਦੇਖਦੇ ਹਾਂ ਨਾ, ਦੇਖਣ ਦਾ ਤੇ ਕੰਮ ਕਰਨ ਦਾ ਨਜ਼ਰੀਏ ਦਾ ਫਰਕ ਹੁੰਦਾ।
ਹੂੰ ਹੂੰ
ਜੇ ਮੈਨੂੰ ਇਹ ਲੱਗਦਾ ਵੀ ਜੇ ਅਸੀਂ ਲੋਕ ਪ੍ਰਧਾਨ ਜੀ ਕੋਲੇ ਜਾਂ ਪ੍ਰਧਾਨ ਜੀ ਸਾਡੇ ਕੋਲੇ ਆਉਣ, ਪਾਰਟੀ ਬਾਜੀ ਨੂੰ ਛੱਡ ਕੇ ਸਾਨੂੰ ਜੇ ਲੋਕਾਂ ਦਾ ਹਿੱਤ ਸੋਚਣਾ ਹੈ, ਲੋਕਾਂ ਦੇ ਹਿੱਤ ਲਈ ਕੰਮ ਕਰਨਾ ਹੈ, ਫਿਰ ਸਾਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇੱਕ ਟੇਬਲ ਤੇ ਬੈਠਣਾ ਪਊਗਾ।
ਹੂੰ ਹੂੰ ਹੂੰ
ਜੇ ਅਸੀਂ ਬੈਠਾਂਗੇ ਤਾਂ ਅਸੀਂ ਸੀਐਮ ਸਾਹਿਬ ਤੋਂ, ਹਾਇਰ ਅਥਾਰਟੀਜ਼ ਤੋਂ ਕੁਝ ਵੀ ਮੰਗ ਸਕਦੇ ਹਾਂ। ਹਾਂ, ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਹਾਂ ਵੀ ਪਿਛਲੇ ਸਮੇਂ 'ਚ ਕੀ ਹੋਇਆ ਕੀ ਨਹੀਂ ਹੋਇਆ, ਬਟ ਆਉਣ ਵਾਲੇ ਢਾਈ ਸਾਲਾਂ 'ਚ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ ਵੀ faridkot ਦੇ ਵਿੱਚ ਬਹੁਤ ਕੰਮ।
ਮਤਲਬ ਮੰਨਦੇ ਹੋ ਪਿਛਲੇ ਤਿੰਨ ਸਾਲਾਂ 'ਚ ਜਿੰਨਾ ਹੋਣਾ ਚਾਹੀਦਾ ਸੀ ਜਾਂ ਉੱਥੋਂ ਤੱਕ ਲਾ ਲਈਏ ਨਹੀਂ ਹੋਇਆ?
ਭਰਾ ਮੇਰਿਆ, ਵੀ ਹਜੇ ਤਾਂ ਢਾਈ ਸਾਲ ਹੀ ਲੰਘੇ ਆ।
ਹੂੰ
ਜਦੋਂ ਤੁਸੀਂ ਪਿਛਲੇ ਚਾਲੀ ਪੰਜਾਹ ਸਾਲ ਦੀਆਂ ਸਰਕਾਰਾਂ ਦੇਖੋਗੇ, ਅਖੀਰਲੇ ਇੱਕ ਸਾਲ 'ਚ ਕੰਮ ਹੁੰਦਾ ਹੈ। ਮੈਂ ਤਾਂ ਫੇਰ ਢਾਈ ਸਾਲ ਹਜੇ ਪਏ ਆ, ਪਰ ਕੰਮ ਫੇਰ ਵੀ ਹੋਏ ਆ, ਕੰਮ ਹੋਏ ਆ faridkot ਦੇ ਵਿੱਚ, ਕੰਮਾਂ ਦੀ ਰਫ਼ਤਾਰ ਠੀਕ ਹੈ, ਜਿਹੜੇ ਪੁਰਾਣੇ ਰੁਕੇ ਵੇ ਕੰਮ ਸੀ ਉਹ ਕੰਮ ਹੋ ਰਹੇ ਆ।
ਆਪਾਂ ਬ੍ਰਿਜਾਂ ਦੀ ਗੱਲ ਕਰ ਲੈਂਦੇ ਆ ਜਿਹੜੇ ਆਹ ਬਣ ਰਹੇ ਆ। ਵਿਧਾਇਕ ਸਾਹਿਬ ਨੇ, ਸਾਬਕਾ ਵਿਧਾਇਕ ਸਾਹਿਬ ਨੇ ਕਿਹਾ ਵੀ ਇਹ ਤਾਂ ਸਾਡੇ ਕੰਮ ਸ਼ੁਰੂ ਕੀਤੇ ਆ, ਇਹੋ ਜਿਹੇ ਤਾਂ ਹਜੇ ਸੌ ਪੁਲ ਹੋਰ ਬਣਨਾ। ਅੱਜ ਕੱਲ੍ਹ ਉਸ ਨੂੰ ਸਵਾਲੋ ਤੇ ਵਧੀਆ, ਮਤਲਬ ਇਹ ਗੇੜੇ ਮਾਰਦੇ ਰਹੋ, ਬੋਰਡ ਲਾ ਲਿਓ, ਕੰਮ ਤਾਂ ਸਾਡੇ ਸ਼ੁਰੂ ਕੀਤੇ ਹੋਏ ਆ ਇਹ।
ਹਾਂ ਭਰਾ ਮੇਰਿਆ, ਜਿਹੜੇ ਸਿਆਸੀ ਬੰਦੇ ਹੁੰਦੇ ਆ ਨਾ, ਉਹ ਅਖੀਰਲੇ ਜਦੋਂ ਵੋਟਾਂ ਮੰਗਣ ਦਾ ਟਾਈਮ ਆਉਂਦਾ ਹੈ, ਅਖੀਰਲੇ ਛੇ ਮਹੀਨਿਆਂ 'ਚ ਫਲਾਨਾ ਵਾਅਦਾ ਵੀ ਕਰ, ਫਲਾਂ ਵੀ ਕਰ, ਵੀ ਆਹ ਕਰ ਦਿਆਂਗੇ ਜੀ, ਮੈਂ ਆਹ ਕਰਤਾ ਜੀ, ਮੈਂ ਐਂ ਕਰਤਾ ਜੀ, ਮੈਂ ਇੱਥੇ ਜਾ ਕੇ ਆਇਆ ਜੀ।
ਹੂੰ ਹੂੰ
ਤੇ ਪਹਿਲਾਂ ਜਦੋਂ ਸਰਕਾਰ ਦੋ ਹਜ਼ਾਰ ਅਠਾਰਾਂ ਚ ਆਈ, ਸਤਾਰਾਂ ਚ ਆਈ, ਉਦੋਂ ਕਿਉਂ ਨਾ ਸ਼ੁਰੂ ਕਰਾ ਲਏ ਢਿੱਲੋਂ ਸਾਹਿਬ ਨੇ? ਇਹ ਤਾਂ ਹੁਣ ਉਹੀ ਗੱਲ ਹੈ ਨਾ, ਮੈਂ ਕਰਾਇਆ ਸੀ ਜੀ, ਮੈਂ ਕੀਤਾ ਸੀ ਜੀ, ਮੈਂ ਗੱਲ ਕੀਤੀ ਸੀ ਜੀ। ਗੱਲ ਤਾਂ ਮੈਂ ਅੱਜ ਕਹਿ ਦਿੰਦਾ faridkot ਹਵਾਈ ਅੱਡਾ ਬਣਨਾ ਚਾਹੀਦਾ ਜੀ, ਉਹ ਤੀਹ ਸਾਲਾਂ ਨੂੰ ਬਣੇ, ਮੈਂ ਕਹਾਂ ਜੀ ਮੈਂ ਦੋ ਹਜ਼ਾਰ ਚੌਵੀ ਚ ਆਖਿਆ ਸੀ, ਉਸ ਗੱਲ ਦਾ ਮੈਂ ਕੀ ਕਰ ਸਕਦਾ?
ਵੀਹ 'ਚ ਗੱਲ ਕੀਤੀ ਸੀ ਸ਼ੂਗਰ ਮਿਲ ਚਾਲੂ ਕਰਨ ਦੀ, ਹੋ ਹੋ ਰਹੀ ਹੈ ਕਿਤੇ ਗੱਲਬਾਤ ਕੋਈ ਕਿ ਪੱਟਿਆ ਗਿਆ ਸਮਾਨ ਬਸ ਹੁਣ ਨਹੀਂ ਚੱਲਦਾ?
ਹਾਂ, ਦੇਖੋ, ਇਹ ਜੀ ਕੋਈ ਗੱਲ ਨਹੀਂ ਹੈ। ਮੈਨੂੰ ਲੱਗਦਾ ਹੈ ਸਰਕਾਰ ਨੇ ਪੱਟ ਕੇ ਸਾਰਾ ਸਮਾਨ ਭੇਜ ਚੁੱਕੀ ਹੈ ਤੇ ਹਾਊਸ ਫੈਡ ਨੂੰ ਸਰਕਾਰ ਇਹ ਟ੍ਰਾਂਸਫਰ ਕਰ ਚੁੱਕੀ ਹੈ।
ਹੂੰ ਹੂੰ
ਦੇਖੋ, ਮੈਂ ਮੀਡੀਆ ਤੇ ਬੈਠਾ, ਕੋਈ ਉਹ ਜਿਹੀ ਗੱਲ ਨਹੀਂ ਕਰਾਂਗਾ।
ਬਿਲਕੁਲ ਬਿਲਕੁਲ
ਮੈਨੂੰ ਨਹੀਂ ਲੱਗਦਾ ਕੋਈ ਵੀ ਉਹ ਜਿਹੀ ਗੱਲ
ਨਹੀਂ ਚੱਲ ਸਕਦੀ,
ਚੱਲ ਨਹੀਂ ਸਕਦੀ, ਮੈਂ ਨਹੀਂ ਕਹਿਣਾ, ਪਰ ਮੈਨੂੰ ਲੱਗਦਾ ਨਹੀਂ ਵੀ ਉਹ ਜਿਹੀ ਕੋਈ ਗੱਲ ਹੈਗੀ।
ਮਤਲਬ
ਚੱਲਣ ਨੂੰ ਕੀ ਹੈ, ਸਰਕਾਰ ਚਾਹੇ ਕੁਝ ਵੀ ਚੱਲ ਸਕਦਾ।
ਕਰਪਸ਼ਨ ਤੇ ਕਰਪਸ਼ਨ ਤੇ ਸਰਕਾਰ ਬਹੁਤ ਸਖਤ ਹੋਈ ਹੈ।
ਬਿਲਕੁਲ ਠੀਕ ਹੈ।
ਪਿਛਲੇ ਦਿਨ ਹੀ ਇੱਕ ਪਟਵਾਰੀ ਫੜਿਆ, ਤਹਿਸੀਲਦਾਰ ਵੀ ਫੜਿਆ ਇੱਕ, ਜਾਂ ਹੋਰ ਤਮਾਮ ਵਿਜੀਲੈਂਸ ਨੇ ਫੜੇ ਆ, ਪਰ ਧਰਨਾ ਦੇ ਰਹੇ ਆ ਉਹਨਾਂ ਨੂੰ ਬਚਾਉਣ ਲਈ।
ਹਾਂ, ਹੂੰ
ਚੰਗੀ ਗੱਲ ਲੱਗਦੀ ਹੈ?
ਬਹੁਤ ਮਾੜੀ ਗੱਲ ਹੈ ਇਹ ਵੀਰੇ। ਧਰਨਾ ਕਿਉਂ ਦਿੰਦੇ ਆ, ਤੁਸੀਂ ਦੱਸ ਸਕਦੇ ਹੋ?
ਹੂੰ
ਇਹ ਧਰਨਾ ਜਿੰਨੇ ਜਾਣੇ ਦਿੰਦੇ ਆ, ਇਹ ਆਪ ਦੀ ਖਲ ਬਚਾਉਣ ਵਾਸਤੇ ਦਿੰਦੇ ਆ, ਤਾਂ ਕਿ ਇਹਨਾਂ ਨੂੰ ਪਤਾ ਵੀ ਅੱਜ ਬਹਿਣਾ ਸੌਖਾ ਹੈ, ਕੱਲ ਨੂੰ ਫੜੇ ਜਾਣਾ ਔਖਾ ਹੈ।
ਹੂੰ ਹੂੰ ਹੂੰ
ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਨੂੰ ਪਰਸੋਂ ਇੱਕ ਕਿਸੇ ਪਿੰਡ ਮੈਂ ਬੈਠਾ ਤੇ ਮੈਨੂੰ ਉਹਨਾਂ ਨੇ ਗੱਲ ਕਰ ਲਈ ਵੀ ਬਾਈ ਜੀ ਵੀ ਐਂ ਕਰਕੇ ਰੈਵਨਿਊ ਦਾ ਕੀ ਹੱਲ ਹੋਊਗਾ?
ਹੂੰ ਹੂੰ
ਮੈਂ ਕਿਹਾ ਵੀਰੇ, ਰੈਵਨਿਊ ਦਾ ਜਿੰਨੀ ਦੇਰ ਤੱਕ ਤੂੰ ਤੇ ਮੈਂ ਇਕੱਠੇ ਹੋ ਕੇ ਹੱਲ ਨਹੀਂ ਕਰਦੇ, ਉਨੀ ਦੇਰ ਹੱਲ ਨਹੀਂ ਹੋਣਾ।
ਬਿਲਕੁਲ।
ਤੂੰ ਕਹਿ ਉੱਥੇ ਜਾ ਕੇ ਵੀ ਮੇਰੀ ਰਜਿਸਟਰੀ ਲੱਖ ਰੁਪਏ ਦੀ ਬਣਦੀ ਹੈ, ਲੱਖ ਰੁਪਏ ਦੀ ਕਰੋ।
ਹੂੰ
ਮੈਂ ਕਿਹਾ ਤੂੰ ਜਾਣਾ, ਤੂੰ ਵੀ ਉੱਥੇ ਕਹਿੰਦਾ ਵੀ ਲੱਖ ਰੁਪਏ ਦੀ ਰਜਿਸਟਰੀ ਦਸ ਹਜ਼ਾਰ ਦੀ ਕਰੋ,
ਹੂੰ
ਸਰਕਾਰ ਨੂੰ ਚੂਨਾ ਲਾਓ।
ਹੂੰ
ਫੇਰ ਤੂੰ ਆਪ ਕਹਿੰਦਾ ਵੀ ਇੰਨੇ ਪੈਸੇ ਮੈਂ ਦੇਣ ਨੂੰ ਤਿਆਰ ਹਾਂ।
ਹੂੰ
ਤੂੰ ਕਹਿ ਹੱਥ ਖੜਾ ਕਰਕੇ ਵੀ ਮੈਂ ਨਹੀਂ ਕੋਈ ਪੈਸਾ ਦੇਣਾ, ਤੁਸੀਂ ਮੇਰੀ ਰਜਿਸਟਰੀ ਰੋਕੋ।
ਹੂੰ
ਜੇ ਉਹ ਰਜਿਸਟਰੀ ਰੋਕ ਜਾਣ ਤੇ ਮੈਂ ਨੀਵੇਂ ਥਾਂ ਬਹਿ ਜਾਊਂਗਾ। ਕੋਈ ਪੈਸੇ ਜਿਹੜੀ ਰਿਸ਼ਵਤ ਹੈ, ਤੁਸੀਂ ਰਿਸ਼ਵਤ ਦਾ ਕੀ ਮਾਇਨਾ ਸਮਝਦੇ ਹੋ? ਕੋਈ ਪੈਸੇ ਮੰਗਦਾ ਨਹੀਂ, ਜਿਹੜਾ ਦੇਣ ਵਾਲਾ ਤੇ ਲੈਣ ਵਾਲਾ ਪੈਸੇ ਦੋਨੋਂ ਸਹਿਮਤ ਹੁੰਦੇ। ਇਹ ਆਪਾਂ ਨੂੰ ਬੰਦ ਕਰਨਾ ਪਊਗਾ।
ਹੂੰ। ਫਰੀਦਕੋਟੀਆਂ ਲਈ ਆਉਣ ਵਾਲੇ ਸਮੇਂ 'ਚ ਕੀ ਹੋ ਸਕਦਾ ਹੈ? ਕੀ ਨਵਾਂ ਲੈ ਕੇ ਆ ਰਹੇ ਹੋ ਫਰੀਦਕੋਟੀਆਂ ਲਈ?
ਆਉਣ ਵਾਲਾ ਸਮਾਂ ਦੇਖੋ, ਪ੍ਰਮਾਤਮਾ ਕਰੇ ਵੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਆਉਣ ਵਾਲਾ ਸਮਾਂ ਸਾਰਿਆਂ ਲਈ ਬਹੁਤ ਵਧੀਆ ਹੋਊਗਾ ਤੇ ਬੜੇ ਨਵੇਂ ਪ੍ਰੋਜੈਕਟ faridkot 'ਚ ਸ਼ੁਰੂ ਕੀਤੇ ਜਾਣ।
ਕੋਈ ਦੱਸ ਸਕਦੇ ਹੋ ਇੱਕ ਦੋ ਕੋਈ ਆ ਰਿਹਾ ਨਵਾਂ?
ਮੈਂ ਤਿੰਨ ਚਾਰ ਬੇਨਤੀਆਂ ਜਿਹੜੀਆਂ ਹੈਗੀਆਂ ਕੀਤੀਆਂ ਉੱਤੇ।
ਹੂੰ
ਆਉਣ ਵਾਲਾ ਸਮਾਂ ਹੈ ਜਿਹੜਾ, ਮੈਂ ਕੋਸ਼ਿਸ਼ ਕਰੂੰਗਾ ਵੀ ਜਿਹੜੀ ਤੁਸੀਂ ਕਮੇਟੀ ਵਾਲੀ ਗੱਲ ਵੀ ਕੀਤੀ ਹੈ ਜਾਂ ਕੋਈ ਹੋਰ ਗੱਲਾਂ ਵੀ ਹੈ, ਵੀ ਉਹਨੂੰ ਕਿਵੇਂ ਖਿੱਚ ਖਿਚਾ ਕੇ ਆਪਾਂ ਕੰਮ ਤੇਜ਼ੀ ਨਾਲ ਤੇ ਬਹੁਤ ਵਧੀਆ ਕਰ ਸਕਦੇ।
ਆਯੁਸ਼ਮਾਨ ਕਾਰਡ ਤੇ ਇੱਕ ਤੁਸੀਂ ਨਵਾਂ ਪਿੰਡ ਪਿੰਡ ਇੱਕ ਸ਼ੁਰੂ ਕੀਤਾ ਕੈਂਪ ਲਾਉਣੇ, ਕਿਹੋ ਜਿਹਾ ਰਿਸਪੌਂਸ ਆ ਰਿਹਾ, ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋ ਰਿਹਾ ਇਹਦੇ ਨਾਲ?
ਹਾਂ, ਬਹੁਤ ਫਾਇਦਾ ਹੋ ਰਿਹਾ ਜੀ। ਦੇਖੋ ਵੀ ਮੈਂ ਇਹ ਸਮਝਦਾ ਹਾਂ ਵੀ ਮੈਂ ਇੱਕ ਅਲੱਗ ਤਰ੍ਹਾਂ ਦਾ ਤਰੀਕੇ ਦਾ ਮੈਨੂੰ ਇੱਕ ਸ਼ੌਂਕ ਹੈ ਜਿਹੜਾ ਕਿ ਮੈਂ ਸੋਸ਼ਲ ਕੰਮ ਦੇ ਨਾਲ ਨਾਲ ਕਰਦਾ।
ਹੂੰ ਹੂੰ
ਨਹੀਂ ਤਾਂ ਲੋਕ ਆਮ ਤੌਰ ਤੇ ਲੀਡਰ ਕੀ ਕਰਦੇ ਆ, ਆਮ ਤੌਰ ਤੇ ਲੀਡਰਾਂ ਦਾ ਇਹ ਹੁੰਦਾ ਹੈ ਵੀ ਆਪਦਾ ਤੁਸੀਂ ਭੋਗਾਂ ਤੇ ਜਾਓ, ਹਾਜ਼ਰੀ ਲਵਾਓ ਤੇ ਆਪਦੀ ਸ਼ਕਲ ਦਿਖਾਓ ਤੇ ਆ ਜਾਓ। ਪਰ ਮੈਂ ਹਰੇਕ ਪਿੰਡ ਜਾ ਜਾ ਕੇ ਆਯੁਸ਼ਮਾਨ ਕਾਰਡ ਦੇ ਤੇ ਪੈਨਸ਼ਨਾਂ ਦੇ ਕੈਂਪ ਲਾ ਰਿਹਾ, ਤਾਂ ਕਿ ਜਿਹੜੇ ਲੋਕ ਨੂੰ ਵੀਰੇ ਮੈਂ ਸਮਝਦਾ ਵੀ ਹਰੇਕ ਪਿੰਡ ਚੋਂ ਜੇ ਪੰਜਾਹ ਦੇ ਕਰੀਬ ਕਾਰਡ ਬਣਾਉਣ 'ਚ ਮੈਂ ਕਾਮਯਾਬ ਹੋ ਰਿਹਾ, ਜੇ ਪਰਮਾਤਮਾ ਨਾ ਕਰੇ ਉਹਨਾਂ ਨੂੰ ਕਿਤੇ ਵੀ ਲੋੜ ਪਵੇ, ਜੇ ਕਿਸੇ ਵੀ ਇੱਕ ਪਰਿਵਾਰ ਦੇ ਵੀ ਉਹ ਕਾਰਡ ਕੰਮ ਆ ਜੇ, ਤੇ ਮੈਂ ਸਮਝੂੰਗਾ ਮੇਰੀ ਮਿਹਨਤ ਕੀਤੀ ਕੰਮ ਆ।
ਹੂੰ। ਪਾਰਟੀ ਤੋਂ ਕੁਝ ਵਰਕਰ ਨਾਰਾਜ਼ ਲੱਗ ਰਹੇ ਆ, ਘਰਾਂ 'ਚ ਬਹਿ ਗਏ ਆ, ਕਹਿੰਦੇ ਭਰਾਵਾ ਸੁਣਦਾ ਹੀ ਕੋਈ ਨਹੀਂ। ਕੀ ਕਹਿਣਾ ਚਾਹੋ?
ਸੁਣਾਉਣੀ ਕਿੱਥੇ ਆ? ਪਹਿਲਾਂ ਤਾਂ ਮੈਂ ਸੁਣਾਉਣੀ ਕਿੱਥੇ ਆ?
ਸਮਝ ਗਏ ਆ ਤੁਸੀਂ? ਸਮਝ ਗਏ ਆ ਤੁਸੀਂ?
ਮੈਂ ਨਹੀਂ ਸਮਝਿਆ ਸੁਣਾਉਣੀ ਕਿੱਥੇ ਆ।
ਉਹ ਸਾਰਾ ਪਤਾ ਤੁਹਾਨੂੰ।
ਮੈਂ ਆਪਦੇ ਜਿਹੜੇ ਭਰਾ ਸਾਡੇ ਘਰ ਬੈਠੇ ਆ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਮੈਂ ਤੁਹਾਡਾ ਸਾਰਿਆਂ ਦਾ ਛੋਟਾ ਭਰਾ ਹਾਂ, ਕਿਸੇ ਦਾ ਵੱਡਾ ਭਰਾ ਹਾਂ, ਇੱਕ ਵਾਰੀ ਘਰੇ ਬੈਠਣ ਦਾ ਕੋਈ ਫਾਇਦਾ ਨਹੀਂ।
ਹੂੰ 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 ਹੂੰ
ਜਿਹੜੇ ਤੁਹਾਡੇ ਜਾਇਜ਼ ਕੰਮ ਹੈ ਤੁਸੀਂ ਮੇਰੇ ਕੋਲ ਲੈ ਕੇ ਆਓ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਜੇ ਤੁਹਾਡਾ ਕੋਈ ਜਾਇਜ਼ ਕੰਮ ਰੁਕ ਜੇ ਤੇ ਮੈਨੂੰ ਤੁਸੀਂ ਮੈਂ ਨੀਵੀਂ ਥਾਂ ਤੇ ਬੈਠੋ।
ਬਹੁਤ ਬਹੁਤ ਧੰਨਵਾਦ ਸੱਚਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਇਹ ਸੀ ਅਰਸ਼ ਸੱਚਰ ਆਪਣੇ ਨਾਲ, ਜਿਨ੍ਹਾਂ ਨੇ ਹਰੇਕ ਸਵਾਲ ਦਾ ਜਵਾਬ ਖੁੱਲ੍ਹ ਕੇ ਦਿੱਤਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇੰਟਰਵਿਊ ਪਸੰਦ ਆਈ ਹੋਊਗੀ। ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰ ਦਿਓ।